ਮਾਨਸਾ ਜ਼ਿਲ੍ਹੇ ਦੇ ਬਡਲਾੜਾ ਤੋਂ ਇੱਕ ਹੈਰਾਨ ਕਰ ਦੇਣ ਵਾਲੀ ਖਬਰ ਸਾਹਮਣੇ ਆਈ ਹੈ ਜਿੱਥੇ ਪੰਜਾਬ ਨੈਸ਼ਨਲ ਬੈਂਕ ਦੇ ਵਿੱਚ ਤਾਇਨਾਤ ਚਪੜਾਸੀ ਨੇ ਹੀ ਬੈਂਕ ਦੀ ਤਜ਼ੋਰੀ ਦੇ ਵਿੱਚੋਂ ਸੋਨਾ ਗਾਇਬ ਕਰ ਦਿੱਤਾ ਹੈ ਤੁਹਾਨੂੰ ਦੱਸ ਦਿੰਨੇ ਆ ਕਿ ਗੁਰਪ੍ਰੀਤ ਸਿੰਘ ਨਾਂ ਦਾ ਵਿਅਕਤੀ ਪੰਜਾਬ ਨੈਸ਼ਨਲ ਬੈਂਕ ਦੇ ਵਿੱਚ ਚਪੜਾਸੀ ਦੀ ਨੌਕਰੀ ਕਰ ਰਿਹਾ ਹੁੰਦਾ ਹੈ ਤਾਂ ਉਸ ਦੇ ਵੱਲੋਂ ਹੀ ਬੈਂਕ ਦੀ ਤਜ਼ੋਰੀ ਦੇ ਵਿੱਚੋਂ ਸੈਂਕੜੇ ਟੋਲੇ ਸੋਨਾ ਚੋਰੀ ਕਰ ਲਿਆ ਜਾਂਦਾ ਹੈ ਦੱਸਿਆ ਜਾ ਰਿਹਾ ਹੈ ਕਿ ਇਸ ਨੇ ਪਹਿਲਾਂ ਲੋਨ ਅਫਸਰ ਅਤੇ ਬੈਂਕ ਮੈਨੇਜਰ ਦੀਆਂ ਚਾਬੀਆਂ ਚੋਰੀ ਕੀਤੀਆਂ ਤੇ ਉਸ ਤੋਂ ਬਾਅਦ ਇਹ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਜਦੋਂ ਉਹ ਲੋਕਰ ਰੂਮ ਦੇ ਅੰਦਰ ਚੋਰੀ ਕਰ ਰਿਹਾ ਸੀ ਤਾਂ ਬੈਂਕ ਦਾ ਇੱਕ ਅਧਿਕਾਰੀ ਜਦੋਂ ਲੋਕਰ ਰੂਮ ਦੇ ਵਿੱਚ ਜਾਂਦਾ ਹੈ ਤਾਂ ਉਸ ਦੇ ਵੱਲੋਂ ਦੇਖਿਆ ਜਾਂਦਾ ਹੈ ਕਿ ਅੱਗੇ ਚਪੜਾਸੀ ਜਿਹੜਾ ਹੈ ਚੋਰੀ ਕਰਨ ਲੱਗਿਆ ਹੁੰਦਾ ਤਾਂ ਉਸ ਨੂੰ ਮੌਕੇ ਤੇ ਹੀ ਫੜ ਲਿਆ ਜਾਂਦਾ ਹੈ ਤੇ ਇਸ ਤੋਂ ਬਾਅਦ ਬੈਂਕ ਦੇ ਅਧਿਕਾਰੀਆਂ ਵੱਲੋਂ ਪੁਲਿਸ ਨੂੰ ਸ਼ਿਕਾਇਤ ਕੀਤੀ ਜਾਂਦੀ ਹੈ ਜਦੋਂ ਪੁਲਿਸ ਮੌਕੇ ਤੇ ਪਹੁੰਚਦੀ ਹੈ ਤਾਂ ਉਸ ਚਪੜਾਸੀ ਨੂੰ ਗੁਰਪ੍ਰੀਤ ਸਿੰਘ ਨਾਂ ਦੇ ਵਿਅਕਤੀ ਨੂੰ ਜਿਹੜਾ ਹੈ ਉਹ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਤਾਂ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾਂਦੀ ਹੈ ਤਾਂ ਪੁਲਿਸ ਦੇ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ 37 ਟੋਲੇ ਜਿਹੜਾ ਸੋਨਾ ਉਹ ਇਸ ਦੇ ਵੱਲੋਂ ਚੋਰੀ ਕੀਤਾ ਗਿਆ ਜਿਸ ਦੀ ਬਾਜ਼ਾਰੀ ਕੀਮਤ 40 ਲੱਖ ਰੁਪਏ ਦੇ ਕਰੀਬ ਦੱਸੀ ਜਾ ਰਹੀ ਹੈ ਤਾਂ ਇੱਥੇ ਤੁਹਾਨੂੰ ਇਹ ਵੀ ਦੱਸ ਦਿੰਦੇ ਆ ਕਿ ਜਦੋਂ ਇਹ ਘਟਨਾ ਬਾਰੇ ਲੋਕਾਂ ਨੂੰ ਪਤਾ ਲੱਗਦਾ ਹੈ ਤਾਂ ਲੋਕਾਂ ਦੇ ਵਿੱਚ دہشت ਦਾ ਮਾਹੌਲ ਪੈਦਾ ਹੋ ਜਾਂਦਾ ਹੈ ਲੋਕਾਂ ਦਾ ਕਹਿਣਾ ਹੈ ਕਿ ਜੇਕਰ ਬੈਂਕ ਦੇ ਲੋਕਰ ਹੀ ਸੁਰੱਖਿਤ ਨਹੀਂ ਨੇ ਤਾਂ ਆਮ ਲੋਕਾਂ ਦਾ ਕੀ ਬਣੇਗਾ ਆਮ ਲੋਕ ਕਿਵੇਂ ਸੁਰੱਖਿਅਤ ਰਹਿ ਸਕਦੇ ਨੇ ਤਾਂ ਇਸ ਮਾਮਲੇ ਦੇ ਬਾਰੇ ਬੈਂਕ ਦੇ ਮੈਨੇਜਰ ਅਤੇ ਐਸ ਐਚਓ ਨੇ ਜਾਣਕਾਰੀ ਸਾਂਝੀ ਕੀਤੀ ਹੈ ਜਿਸ ਦੇ ਬਾਰੇ ਤੁਸੀਂ ਖੁਦ ਸੁਣ ਸਕਦੇ ਹੋ ਮੇਰਾ ਨਾਮ ਸੰਜੇ ਕੁਮਾਰ ਸੀਨੀਅਰ ਮੈਨੇਜਰ ਹਾਂ ਇਸ ਬ੍ਰਾਂਚ ਵਿੱਚ 30 ਤਰੀਕ ਦੇ ਦਿਨ ਸਾਡੇ ਇੱਥੇ ਕਿੰਸੀ ਗੈਂਸ ਹੋਆ ਮਗਰ ਜੇ 105 ਸੀਨੀਅਰ ਅਫਸਰ ਸਟੈਂਟ ਹੈ ਪੀ ਐਮ ਕੰਪਟਰ ਦੇ ਲੋਕਾਂ ਤੋਂ ਤੋਂ ਗੁਰੀਬ ਸਿੰਘ ਨਾਮ ਦਾ ਉਹਨੇ ਫਿਰਦੇਸ ਕੋ ਜੇ हमारे गोल्ड से को खोलने तो की कोशिश की मेरी और मैं लोन ऑफिस चोरी करके और उसने करीब तीन सौ सैंतीस ग्राम गोल्ड जो है छ पाउच गोल्ड के शेप से उसमें निकाल दिया और दो पाउच में जो गोल्ड था उससे शायद बाजार फिनांस से लोन कराया और चार पाव वो कहता है की घर वाली को दिया वो अंदर इन्वेस्टिगेशन चल रहा है पुलिस कस्टडी में है बंदर भी और इसकी कीमत कितनी होगी टोटल जो सोना चोरी हुआ है इनकी कीमत अगर बैंक के हिसाब से देखें तो करीब पैंतीस लाख के करीब है बैंक का जो रेट है नवासी से चौदह पर ग्राम है

बाईस तारीख की चोरी को इसने कबूल किया क्योंकि तो तेईस तारीख को बाजार के नाथ होगा जैसे आपने कहा भगवान का शुक्र मनाते हो तो स्टोर आपका कोई जहाँ देख रेख नहीं है ऐसे चोरी लगातार कर रहे हैं ज्यादा भी कुछ नहीं कर रहे हैं पहली बार इसने किया है और... जो सेफ आस... की सब की होती है चाबी वो किसकी कस्टडी में होती है वो मैनेजर के कस्टडी में होती है दो चाबी तीन चाबियाँ होती है

ਤੋ ਕਸਟਮਰ ਨੂੰ ਕਹ ਚੋਰੀ ਹੋ ਆ ਬੈਂਕ ਕਾ ਚੋਰੀ ਹੋਆ ਨਹੀਂ ਹੋਆ ਤੇ ਕਸਟਮਰ ਕਹੇ ਲੇਕਿਨ ਬੈਂਕ ਲਾਇਬਲ ਬੈਂਕ ਉਸਕੋ ਪੇ ਕਰੇਗਾ ਇਹ ਜਿਹੜਾ ਸਾਡੇ ਕੋਲੇ ਪੀਐਲਬੀ ਬੈਂਕ ਭਲਾੜਾ ਦੇ ਵਿੱਚ ਜਿਹੜੀ ਬ੍ਰਾਂਚ ਹੈ ਇਹਨਾਂ ਦੀ ਉੱਥੋਂ ਸਾਡੇ ਜਿਹੜੇ ਉਹਨਾਂ ਦੇ ਮੈਨੇਜਰ ਨੇ ਸੰਦੀਪ ਕੁਮਾਰ ਉਹਨਾਂ ਤੋਂ ਸਾਨੂੰ ਜਿਹੜੀ ਕੰਪਲੇਂਟ ਮਿਲੀ ਸੀ ਕੱਲ 30 ਤਰੀਕ 31 ਨੂੰ ਤੇ ਉਹਨਾਂ ਤੋਂ ਕੰਪਲੇਂਟ ਤੋਂ ਜਿਹੜੇ ਅਸੀਂ ਐਫਆਈਆਰ ਨੂੰ ਦਰਜ ਕਰਤੀ ਹੈ ਚੋਰੀ ਦੀ ਉਹਨਾਂ ਨੇ ਕੰਪਲੇਂਟ ਦੇ ਵਿੱਚ ਲਿਖਿਆ ਵੀ ਜਿਹੜਾ ਸਾਡਾ 골ਡ ਲੋਨ ਦਾ ਸੋਨਾ ਬਿਕਲੇ ਵਿੱਚ ਪਿਆਰ ਦਾ ਉਪਰ ਦੇ ਵਿੱਚ ਗੈਪ ਹੋਇਆ ਹੈ ਉਹ ਕਰੀਬ 36 37 ਦੇ ਜਿਹੜਾ ਟੋਲੇ ਦੇ ਸੋਨਾ ਹੈਗਾ ਜਿਹਦੇ ਜਿਹੜੀ ਸਾਡੀਆਂ ਟੀਮਾਂ ਬਣਾ ਕੇ ਸ਼ਾਪਿੰਗ ਵਾਰੀ ਵੀ ਕੀਤੀ ਜਾ ਰਹੀ ਹੈ ਤੇ ਜਿਹੜੇ ਕਵਰ ਕਰਾ ਦੇ ਕੋਣ ਜੁਨੀਕਰਨ ਬਾਰੇ ਦੱਸੋ ਇਹ ਕੋਣ ਜੁਨੀਕਰਨ ਇਹ ਜਿਹੜਾ ਉਹਨਾਂ ਦੀ ਕੰਪਲੇਟ ਮੁਤਾਫਕ ਉਹਨਾਂ ਦਾ ਜਿਹੜਾ ਇੱਕ ਪੀਰ ਹੈ ਗੁਰਪ੍ਰੀ ਸਿੰਘ ਭਲੜਾ ਰੇਨਵਾਲਾ ਉਹਦਾ ਨਾਮ ਸਾਹਮਣੇ ਆਇਆ ਇੰਟਰਸਕੂਲ ਦਿੱਖਤ ਹੈ ਜਿਹੜਾ ਫਿਲਹਾਲ ਹਜੇ ਫਿਲਹਾਲ ਹਜੇ ਕੋਈ ਗੱਲਬਾਤ ਨਹੀਂ ਹੋਈ ਹਜੇ ਸਾਡਾ ਜਿਹੜਾ ਤਸਵੀਰ ਚੱਲ ਰਹੀ ਹੈ ਜਦੋਂ ਕੰਪਲੀਟ ਹੋ ਜੀਏ ਤਾਂ ਤੁਹਾਨੂੰ ਦੱਸ ਦਿਆਂਗੇ